ਅਜੀ ਜੀ ਇੱਕ ਬੁਲਟ ਤੇ ਨਾਬਲਟੀ ਚੌਂਕ ਰੋਕਿਆ ਸੀ ਪਟਾਕੇ ਮਾਰਦਾ ਸੀ ਬੁਲਟ ਇਹਦਾ ਸੀ ਨੰਬਰ ਫਿਰਦਾ ਤੇ ਨਾਲੇ ਦਾ ਪਟਾਕੇ ਦਾ ਚਲਾਨ ਕੀਤਾ ਇਹਦਾ ਕਿਥੋਂ ਆ ਰਿਹਾ ਮੈਨੂੰ ਦੱਸਿਆ ਇਹ ਫੋਰਸ ਚੌਂਕ ਕੋਲੋਂ ਪਾਸੋਂ ਟਾਕੇ ਮਾਰਦਾ ਆ ਰਿਹਾ ਸੀਗਾ ਸਾਨੂੰ ਕਿਰੇ ਕੰਪਲੀਟ ਦਿੱਤੀ ਸੀਗੀ ਉਹ ਵੇਰੇ ਤੇ ਇਹਨੂੰ ਰੌੜੋ ਦਾ ਟਾਕੇ ਦਾ ਚਲਾਨ ਕੀਤਾ ਇਹਦਾ ਉਹ ਇੱਕ ਬੈਂਸ ਦਾ ਵੀ ਨਜ਼ਰ ਆਇਆ ਤਾਂ ਉਹਦੇ ਨਾਲ ਫੋਨ ਤੇ ਗੱਲ ਕਰਾਉਂਦਾ ਵੀ ਨਜ਼ਰ ਆਇਆ ਕਿ ਫੋਨ ਤੇ ਹਾਂਜੀ ਦੇਖੋ ਜਦੋਂ ਕਿਦਾ ਚਲਾਨ ਕਰਿਆ ਫਰ ਕੋਈ ਕੋਈ ਨਾ ਕੋਈ ਹਿਲਾ ਵਰਦਾ ਕਿ ਮੇਰਾ ਚਲਾਨ ਤੋਂ ਬਸ ਹੋ ਜਾਣਾ ਪਰ ਇਹ ਉਹਦਾ ਚਲਾਨ ਕਰਦਾ ਜੋ ਦਾ ਫੈਸਲਾ ਪਾਦਾ ਇਹ ਚੀਜ਼ ਦਾ ਜਲਾਨ ਕੀਤਾ ਉਹਨਾਂ ਇਹਦਾ ਜੀ ਇੱਕ ਨੰਬਰ ਪੜੀ ਇਹ ਕੀਤਾ ਇੱਕ ਬੁਲਟ ਪਟਾਕੇ ਦਾ ਸਲੰਸਰ ਦਾ ਕੀਤਾ ਇਹਦਾ ਉਹ ਲੋਕਾਂ ਨੂੰ ਕੀ ਕਹਿਣਾ ਚਾਹਦੇ ਹੋ ਜਿਹੜੇ ਆ ਪਟਾਕੇ ਮਾਰਦੇ ਆ ਬੁਲਟ ਨੂੰ ਉਹਨਾਂ ਨੂੰ ਕੋਈ ਕਿ ਮੈਰੀ ਆਪਣਾ ਉਹਨਾਂ ਲੋਕਾਂ ਨੂੰ ਬੀਜਾ ਕਿ ਜਿਹੜੇ ਸਲੰਸਰ ਜੀ ਨਾਲ ਚੇਂਜ ਕਰਾਏ ਆਪਣੇ ਕੰਪਨੀ ਪੀੜੜ ਜਿਹੜੇ ਸਲੰਸਰ ਉਹ ਲਾਓ ਇਹ ਪਟਾਕੇ ਦਾ ਨਾ ਨਾ ਕਿਉਂਕਿ ਇਹਦਾ ਇਹ ਆਪਣਾ ਕੱਲ ਨੂੰ ਜਿਹਦੇ ਹਾਈਕ ਰੋਲ ਪਰਚੇ ਵੀ ਦਾ ਹੋ ਸਕਦਾ ਇਹਦਾ ਜੀ ਅੱਜ ਇਹ ਕਾਰਨ ਕੀ ਕੀ ਭਲੇਖਾ ਬੰਦਾ ਜਿਹੜਾ ਪਟਾਕਾ ਇਹ ਪਟਾਕਾ ਜੇ ਮੁੰਡੇ ਆਪਣੇ ਸ਼ੌਕ ਵਾਸਤੇ ਆਪਣੇ ਮਾਰ ਦਿੰਦੇ ਆ ਇਹ ਗੋਲੀ ਦਾ ਭਲੇਖਾ ਬੈਂਦਾ ਇਹਦਾ ਅੱਜ ਗੋਲੀ ਦਾ ਪਟਾਕਾ ਪੈਦਾ ਹੀ ਪੈਦਾ ਜ ਜਿਹੜਾ ਦੀ ਚਲਾਨ ਕਟਿਆ ਵਾ ਚੰਗੀ ਭਲੀ ਉਮਰ ਦਾ ਮੁੰਡਾ ਵਾ ਅੱਜਕੱਲ ਨੌਜਵਾਨਾਂ ਦਾ ਅਸੀਂ ਮੰਨਦੇ ਹਾਂ ਚਲੋ ਸ਼ਰਾਬ ਕਰ ਦਿੰਦੇ ਚੰਗੀ ਭਲੀ ਨੌਜਵਾਨ ਅੱਜ ਕੋਈ ਕਹਿਣਾ ਚਾਹਲੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਮੈਂ ਤਾਂ ਇਹਨਾਂ ਲੋਕ ਨੂੰ ਇਹ ਪੀਰ ਕਰਨੀ ਚਾਹੁੰਦਾ ਆ ਕਿ ਇਹ ਕੋਈ ਪੁੱਠਾ ਕੰਮ ਬੰਦਾ ਨਾ ਕਰੇ ਆ ਫਟਾਕੇ ਟੁੱਕੇ ਨਾ ਮਾਰੋ ਕਿਉਂਕਿ ਇਹਨਾਂ ਕੋਈ ਮੰਨੋ ਕਿ ਫਟਾਕੇ ਮਾਰੇ ਕੋਈ ਇੱਕ ਕਮਜ਼ੋਰ ਦਿਲ ਵਾਲਾ ਬਜ਼ੁਰਗ ਹੋਵੇ ਕੁਛ ਹੋਵੇ ਉਦੋਂ ਨੁਕਸਾਨ ਹੋ ਸਕਦਾ ਹੈ ਕਿੰਨੇ ਕ ਪੈਸੇ ਦਾ ਚਲਾਨ ਹੋਇਆ ਦਾ ਇਹ ਜੀ ਇਹਦਾ 7000 ਦਾ ਚਲਾਨ ਹੋਇਆ ਦਾ ਇਹ ਅੱਜ ਜੀ ਇੱਕ ਬੁੱਲਟ ਤੇ ਨਾਬਲਟੀ ਚੌਂਕ ਰੋਕਿਆ ਸੀ ਪਟਾਕੇ ਮਾਰਦਾ ਸੀ ਬੁੱਲਟ ਜੀ ਇਹਦਾ ਸੀ ਨੰਬਰ ਫੇਰਦਾ ਤੇ ਨਾਲੇ ਦਾ ਪਟਾਕੇ ਦਾ ਚਲਾਨ ਕੀਤਾ ਇਹਦਾ ਕਿਥੋਂ ਆ ਰਿਹਾ ਮੈਨੂੰ ਦੱਸਿਆ ਇਹ ਫੋਰਸ ਚੌਂਕ ਕੋਲੋਂ ਪਾਜੂ ਪਟਾਕੇ ਮਾਰਦਾ ਆ ਰਿਹਾ ਸੀਗਾ ਸਾਨੂੰ ਕਿਰੇ ਕੰਪਲੀਟ ਦਿੱਤੀ ਸੀਗੀ ਉਹ ਵੇਰੇ ਤੇ ਇਹਨੂੰ ਰੌਡੋ ਤੋਂ ਪਟਕੇ ਦਾ ਚਲਾਨ ਕੀਤਾ ਇਹਦਾ ਉਹ ਇੱਕ ਬੈਂਸ ਦਾ ਵੀ ਨਜ਼ਰ ਆਇਆ ਤਾਂ ਉਹਦੇ ਨਾਲ ਫੋਨ ਤੇ ਗੱਲ ਕਰਾਉਂਦਾ ਵੀ ਨਜ਼ਰ ਆਇਆ ਕਿ ਫੋਨ ਤੇ ਹਾਂਜੀ ਦੇਖੋ ਜਦੋਂ ਕਿਦਾ ਚਲਾਨ ਕਰਿਆ ਫਰ ਕੋਈ ਕੋਈ ਨਾ ਕੋਈ ਹਿਲਾ ਵਰਦਾ ਕਿ ਮੇਰਾ ਚਲਾਨ ਤੋਂ ਬਸ ਹੋ ਜਾਣਾ ਪਰ ਇਹ ਉਹਦਾ ਚਲਾਨ ਕਰਦਾ ਜੋ ਦਾ ਫੈਸਲਾ ਪਾਦਾ ਇਹ ਚੀਜ਼ ਦਾ ਚਲਾਨ ਕੀਤਾ ਇਹਦਾ ਜੀ ਇੱਕ ਨੰਬਰ ਪੜੀ ਇਹ ਕੀਤਾ ਇੱਕ ਬੁਲਟ ਪਟਾਕੇ ਦਾ ਸਲੰਸਰ ਦਾ ਕੀਤਾ ਇਹਦਾ ਉਹ ਲੋਕਾਂ ਨੂੰ ਕੀ ਕਹਿਣਾ ਚਾਹਦੇ ਹੋ ਜਿਹੜੇ ਆ ਪਟਾਕੇ ਮਾਰਦੇ ਆ ਬੁਲਟ ਨੂੰ ਉਹਨਾਂ ਨੂੰ ਕੋਈ ਕਿ ਮੇਰੀ ਆਪਣਾ ਉਹਨਾਂ ਲੋਕਾਂ ਨੂੰ ਪੀਲਿਆ ਕਿ ਜਿਹੜੇ ਸਲੰਸਰ ਜੀ ਨਾਲ ਚੇਂਜ ਕਰਾਏ ਆਪਣੇ ਕੰਪਨੀ ਪੀੜੜ ਜਿਹੜੇ ਸਲੰਸਰ ਉਹ ਲਾਓ ਇਹ ਪਟਾਕੇ ਦਾ ਨਾ ਨਾ ਕਿਉਂਕਿ ਇਹਦਾ ਇਹ ਆਪਣਾ ਕੱਲ ਨੂੰ ਜਿਹਦੇ ਹਾਈਕ ਰੋਲ ਪਰਚੇ ਵੀ ਦਾ ਹੋ ਸਕਦਾ ਇਹਦਾ ਜੀ ਅੱਜ ਇਹ ਕਾਰਨ ਕੀ ਕੀ ਭਲੇਖਾ ਬੰਦਾ ਜਿਹੜਾ ਪਟਾਕਾ ਇਹ ਪਟਾਕਾ ਜੀ ਮੁੰਡੇ ਆਪਣੇ ਸ਼ੌਕ ਵਾਸਤੇ ਆਪਣੇ ਮਾਰ ਦਿੰਦੇ ਆ ਇਹ ਗੋਲੀ ਦਾ ਭਲੇਖਾ ਪੈਂਦਾ ਇਹਦਾ ਅੱਜ ਗੋਲੀ ਦਾ ਪਟੇ ਕੱਪੇ ਦਾ ਹੀ ਪੈਂਦਾ ਜਿਹੜਾ ਦੀ ਚਲਾਨ ਕਟਿਆ ਵਾ ਚੰਗੀ ਭਲੀ ਉਮਰ ਦਾ ਮੁੰਡਾ ਵਾ ਅੱਜਕੱਲ ਨੌਜਵਾਨਾਂ ਦਾ ਅਸੀਂ ਮੰਨਦੇ ਹਾਂ ਚਲੋ ਸ਼ਰਾਪਤ ਕਰ ਦਿੰਦੇ ਚੰਗੀ ਭਲੀ ਨੌਜਵਾਨ ਅੱਜਕੱਲ ਕੀ ਕਹਿਣਾ ਚਾਹੀਏ ਜਿਹੜੇ ਸੀਨੀਅਰ ਸਿਟੀਜ਼ਨ ਨੇ ਮੈਂ ਤਾਂ ਇਹਨਾਂ ਲੋਕ ਨੂੰ ਇਹ ਪੀਰ ਕਰਨੀ ਚਾਹੁੰਦਾ ਹਾਂ ਕਿ ਇਹ ਕੋਈ ਪੁਠਾ ਕੰਮ ਬੰਦਾ ਨਾ ਕਰੇ ਆ ਪਟਾਕੇ-ਪਟੁਕੇ ਨਾ ਮਾਰੋ ਕਿਉਂਕਿ ਇੰਨਾ ਕੋਈ ਮੰਨੋ ਕਿ ਪਟਾਕੇ ਮਾਰੇ ਕੋਈ ਇੱਕ ਕਮਜ਼ੋਰ ਦਿਲ ਵਾਲਾ ਬਜ਼ੁਰਗ ਹੋਵੇ ਕੁਝ ਹੋਏ ਉਦੋਂ ਨੁਕਸਾਨ ਹੋ ਸਕਦਾ ਹੈ ਕਿੰਨੇ ਕ ਪੈਸੇ ਦਾ ਚਲਾਨ ਹੋਇਆ ਇਹ ਜੀ ਇਹਦਾ 7000 ਦਾ ਚਲਾਨ ਹੋਇਆ ਜੀ